ਜਦੋਂ ਤੋਂ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਨੇ ਨਗਰ ਨਿਗਮ ਦਾ ਕਾਰਜਭਾਰ ਸੰਭਾਲਿਆ ਹੈ, ਉਹ ਲੋਕ ਸੇਵਾ ਪ੍ਰਤੀ ਸਮਰਪਿਤ ਹੋ ਕੇ ਕੰਮ ਕਰ ਰਹੇ ਹਨ। ਗੁਰੂ ਨਗਰੀ ਦੇ ਵਸਨੀਕਾਂ ਦੀ ਹਰ ਸਮੱਸਿਆਵਾਂ ਦਾ ਹੱਲ ਕਰਨਾ ਉਹਨਾਂ ਦੇ ਰੋਜ਼ਾਨਾ ਦੇ ਕੰਮ ਦਾ ਹਿੱਸਾ ਬਣ ਗਿਆ ਹੈ। ਉਹਨਾਂ ਦੀ ਸੇਵਾ ਭਾਵਨਾ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਬੁੱਧਵਾਰ ਕਟਰਾ ਜੈਮਲ ਸਿੰਘ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵਪਾਰੀਆਂ ਨੇ ਸਭ ਤੋਂ ਪਹਿਲਾਂ ਉਹਨਾਂ ਦਾ ਉਤਸ਼ਾਹ ਨਾਲ ਸਵਾਗਤ ਕੀਤਾ ਅਤੇ ਸ਼ਹਿਰ ਦੇ ਇਸ ਪ੍ਰਮੁੱਖ ਬਾਜ਼ਾਰ ਵਿੱਚ ਆ ਰਹੀਆਂ ਸਮੱਸਿਆਵਾਂ ਬਾਰੇ ਵੀ ਜਾਣਕਾਰੀ ਦਿੱਤੀ। ਵਪਾਰੀਆਂ ਦੀਆਂ ਸਮੱਸਿਆਵਾਂ ਨੂੰ ਦੇਖਦਿਆਂ ਉਹਨਾਂ ਨੇ ਭਰੋਸਾ ਦਿੱਤਾ ਕਿ ਨਿਗਮ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਵਾਏਗਾ। ਸੰਗਠਨ ਦੇ ਉਪ ਪ੍ਰਧਾਨ ਹਰਵਿੰਦਰ ਸਿੰਘ ਚੌਹਾਨ, ਆਮ ਆਦਮੀ ਪਾਰਟੀ ਜ਼ਿਲ੍ਹਾ ਵਪਾਰ ਵਿੰਗ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਕਟਾਰੀਆ, ਪ੍ਰਧਾਨ ਅਸ਼ੋਕ ਕੁਮਾਰ ਸਹਿਗਲ, ਉਪ ਪ੍ਰਧਾਨ ਹਰਪਿੰਦਰ ਸਿੰਘ ਚੌਹਾਨ ਅਤੇ ਰਾਹੁਲ ਖੰਨਾ ਵੀ ਮੌਜੂਦ ਸਨ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਦੇਖੋ, ਇਹਨਾਂ ਸਾਰਿਆਂ ਦੇ ਬਲੇਸਿੰਗਸ ਦੇ ਸਦਕਾ ਔਰ ਪਰਮਾਤਮਾ ਦੇ ਆਸ਼ੀਰਵਾਦ ਸਦਕਾ ਇਹ ਮੌਕਾ ਮਿਲਿਆ ਕਿ ਮੈਂ ਆਪਣੇ ਸ਼ਹਿਰ ਵਾਸੀਆਂ ਦੇ ਕੰਮ ਕਰ ਸਕਾਂ ਤੇ ਉਹੀ ਕੋਸ਼ਿਸ਼ ਹੈ ਮੇਰੀ, ਉਹੀ ਕੋਸ਼ਿਸ਼ ਹੈ ਕਿ ਇਹਨਾਂ ਦੇ ਵਿੱਚ ਨਿਰੰਤਰ ਰਵਾਂ ਤੇ ਜਿੰਨਾ ਵੀ ਸਮਾਂ ਮਿਲਿਆ ਮੈਨੂੰ, ਓਨਾ ਮੈਂ ਇਹਨਾਂ ਦੇ ਵਿੱਚ ਰਹਿ ਕੇ ਇਹਨਾਂ ਲੋਕਾਂ ਦੇ ਕੰਮ ਕਰ ਸਕਾਂ। ਆਪਣੀ ਸਰਕਾਰ ਜਿਹੜੀ ਸਾਡੀ, ਉਹਨੇ ਸ਼ੁਰੂ ਤੋਂ ਇਹੋ ਹੀ ਨਾਅਰਾ ਦਿੱਤਾ ਕਿ ਅਸੀਂ ਸਾਰੇ ਦਫ਼ਤਰਾਂ ਦੇ ਬਹਿ ਕੇ ਵਿੱਚ ਕੰਮ ਨਹੀਂ ਕਰਨਾ, ਸੜਕਾਂ ਤੇ ਉਤਰ ਕੇ ਹਰ ਆਪਣੇ ਭੈਣ ਭਰਾ ਦਾ ਦੁੱਖ ਸੁੱਖ ਜਾਣ ਕੇ ਉਹਨਾਂ ਨੂੰ ਮੌਕੇ ਤੇ ਹੱਲ ਕਰਨਾ ਤੇ ਇਹੋ ਹੀ ਕੋਸ਼ਿਸ਼ ਹੈ ਜੀ ਮੇਰੀ। ਜੇ ਅੱਜ ਇਹ ਸਾਰੇ ਭਰਾਵਾਂ ਨੇ ਮੇਰੇ ਕੰਮ ਨੂੰ ਐਪਰੀਸ਼ੀਏਟ ਕੀਤਾ ਤੇ ਦੇਖੋ, ਇਹੋ ਹੀ ਮੇਰੀ ਤਾਕਤ ਨੇ ਇਹਨਾਂ ਦਾ। ਅੱਜ ਜੇ ਇਹ ਇੱਥੇ ਬੈਠ ਕੇ ਇੰਨੀ ਦੇਰ ਅਸੀਂ ਗੱਲਬਾਤ ਕੀਤੀ ਤੇ ਇਹਨਾਂ ਸਾਰਿਆਂ ਨੇ ਇਹ ਮਾਣ ਬਖਸ਼ਿਆ ਤੇ ਮੇਰਾ ਵੀ ਫਰਜ਼ ਬਣਦਾ ਕਿ ਮੈਂ ਆਪਣੇ ਭਰਾਵਾਂ ਨਾਲ ਇਸ ਤਰ੍ਹਾਂ ਹੀ ਖੜ੍ਹੀ ਰਵਾਂ ਤੇ ਇਹਨਾਂ ਦੇ ਸਾਰੇ ਕੰਮ ਕਰਾਂ। ਤੇ ਜਿੱਥੇ ਹੋਣਹਾਰ ਰਾਹਿਲ ਜੀ ਵਰਗੇ ਔਰ ਹਰਪਿੰਦਰ ਚੌਹਾਨ ਜੀ ਵਰਗੇ ਪਾਰਟੀ ਦੇ ਵਿੱਚ ਸਿਪਾਹੀ ਹੋਣ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਜਗ੍ਹਾ ਰਹਿ ਜੂਗੀ ਜਿੱਥੇ ਅਸੀਂ ਜਿੱਤ ਨਹੀਂ ਹਾਸਲ ਕਰ ਸਕਦੇ।
ਆਪਣੇ ਸਾਰੇ ਵਪਾਰੀ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਗੁਰਪ੍ਰੀਤ ਕਟਾਰੀਆ ਐਜ਼ ਅ ਡਿਸਟ੍ਰਿਕਟ ਪ੍ਰੈਜ਼ੀਡੈਂਟ, ਸਾਡੇ ਐਮਐਲਏ, ਸਾਡੇ ਮੰਤਰੀ, ਸਾਡੇ ਸੀਐਮ ਸਾਹਿਬ ਸਾਰੇ ਵਪਾਰੀਆਂ ਦੇ ਨਾਲ ਚਟਾਨ ਵਾਂਗਣ ਖੜ੍ਹੇ ਨੇ। ਜੇ ਕੋਈ ਇਹਨਾਂ ਨੂੰ ਮੁਸ਼ਕਲ ਆ ਰਹੀਆਂ, ਜੀਐਸਟੀ ਦੀ ਮੁਸ਼ਕਲ ਆ ਰਹੀਆਂ, ਜਿਸ ਤਰ੍ਹਾਂ ਦੀ ਮੁਸ਼ਕਲ ਆ ਰਹੀਆਂ, ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਦਾ ਹੱਲ ਕਰਾਂਗੇ। ਵਪਾਰੀਆਂ ਦੇ ਨਾਲ 24 ਘੰਟੇ ਹਾਜ਼ਰ ਹਾਂ।
ਜੀਟੀ ਰੋਡ ਪਠਾਨਕੋਟ ਮਹਿਤਾ ਰੋਡ ਪਿੰਡ ਵੱਲਾ ਵਿਖੇ ਪਿਛਲੇ 5 ਸਾਲ ਤੋਂ ਬਹੁਤ ਹੀ ਧੀਮੀ ਗਤੀ ਨਾਲ ਬਣ ਰਹੇ ਫਲਾਈ।